ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਇਆਂਗੇ ਹੰਡਿਆਏ ਬਾਬਾ ਸੇਲ ਪਰਚੇਜ ਸ਼ੋਰੂਮ ਦੇ ਵਿੱਚ, ਜਿੱਥੇ ਕਿ ਬਹੁਤ ਸਾਰੇ ਕੰਡੀਸ਼ਨ ਦੇ ਵਿੱਚ ਨਵੇਂ-ਨਵੇਂ ਟਰੈਕਟਰ ਖੜੇ ਨੇ ਤੇ ਬਾਈ ਲਾਡੀ ਕੋਲ ਖੜਾ ਗਾ tractor swraj ਅੱਠ ਸੌ ਪਚਵੰਜਾ ਟਰੈਕਟਰ। ਬਾਈ, ਇਹਦਾ ਪਹਿਲਾਂ ਲਾਡੀ ਮਾਡਲ ਦੱਸ ਦਿਓ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਤੇਈ ਮਾਡਲ ਦਾ ਜੀ।
ਮਤਲਬ ਕਿ ਬਿਲਕੁਲ ਮਿੱਤਰੋ, ਤੁਸੀਂ ਵੇਖ ਸਕਦੇ ਹੋ ਕਿ ਨਵਾਂ ਮਾਡਲ ਹੈਗਾ। ਟਾਇਰ ਵੇਖ ਸਕਦੇ ਹੋ, ਟਾਇਰ ਬਿਲਕੁਲ ਨਵੇਂ ਪਏ ਹੈਗੇ ਤੇ ਪਿਛਲੇ ਟਾਇਰ ਵੀ ਨਵੇਂ ਪਏ ਨੇ ਬਿਲਕੁਲ। ਤੇ ਇਹਦਾ ਤੁਸੀਂ ਵੇਖ ਸਕਦੇ ਹੋ, ਬਹੁਤ ਕੰਡੀਸ਼ਨ ਪੂਰੀ ਘੈਂਟ ਤੇ ਲੁੱਕ ਵੀ ਬਹੁਤ ਘੈਂਟ ਪਈ ਹੈਗੀ। ਪਿੱਛੋਂ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰ ਸਕਦੇ ਹੋਗੇ ਤੇ ਬਾਕੀ ਤੁਸੀਂ ਵੇਖ ਸਕਦੇ ਹੋ, ਇਹਦੇ ਮਗਰਾਟ ਵਗੈਰਾ ਵੀ ਬਿਲਕੁਲ ਐਨ ਨਵੇਂ ਪਏ ਨੇ। ਤੇ ਆਪਾਂ ਗੱਲ ਕਰ ਲਈ ਜੀ ਇਹਦਾ ਡਿਮਾਂਡ ਦੀ।
ਇਹਦੀ ਅੱਠ ਲੱਖ ਦਸ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਮੌਕੇ ਤੇ ਵਧੀਆ ਮਾਨਤਾਨ ਹੋ ਜੂ।
ਹਾਂ ਜੀ, ਹਾਂ ਹਾਂ, ਹੋ ਜੂ ਹੋ ਜੂ।
ਤੇ ਮਿੱਤਰੋ, ਤੁਸੀਂ ਜਿਸ ਕਿਸੇ ਨੇ ਖਰੀਦਣਾ ਹੋਵੇ, ਉਹ ਬਾਈ ਦਾ ਸੰਪਰਕ ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤੇ ਇੰਜਨ ਗੇਅਰ ਪੱਖੋਂ ਪੂਰਾ ਤਸੱਲੀ ਦਾ ਟਰੈਕਟਰ ਹੈਗਾ ਤੇ ਬਿਲਕੁਲ ਨਵਾਂ ਟਰੈਕਟਰ ਹੈਗਾ।
ਓਕੇ ਜੀ, ਓਕੇ ਜੀ, ਬਿਲਕੁਲ ਨਵਾਂ ਟਰੈਕਟਰ ਹੈ।
ਤੇ ਜਿਸ ਕਿਸੇ ਨੇ ਖਰੀਦਣਾ ਹੋਇਆ ਸੰਪਰਕ ਕਰ ਲਿਓ। ਤੇ ਅੱਗੇ ਬਾਈ ਕੋਲ ਖੜਾ ਹੈਗਾ sonalika D I ਸੱਤ ਸੌ ਪੰਜਾਹ ਟਰੈਕਟਰ। ਬਾਈ, ਇਹ ਪੰਜਾਬ ਨੰਬਰ ਆ?
ਵੀ ਸਾਰੇ ਟਰੈਕਟਰ ਪੰਜਾਬ ਨੰਬਰ ਹੋਣਗੇ, ਪੰਜਾਬ ਨੰਬਰ ਹੈ, ਵੀਹ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਹੈ ਜੀ, ਠੀਕ ਹੈ। ਤੇ ਮਿੱਤਰੋ, ਤੁਸੀਂ ਆ ਪਿਛਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ?
ਪਝੱਤਰ ਪੈਸੇ ਟਾਇਰ ਪਿਛਲੇ ਜੀ, ਬਸ ਅੱਸੀ ਪੈਸੇ ਮੂਹਰਲੇ ਜੀ।
ਹਾਂਜੀ, ਤੇ ਮੂਹਰਲੇ? ਠੀਕ ਹੈ। ਤੇ ਇੰਜਨ ਗੇਅਰ ਪੱਖੋਂ ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਹੈਗਾ ਤੇ ਛਤਰੀ ਦਾ ਕੱਪੜਾ ਵੀ ਨਵਾਂ ਲੱਗਿਆ ਹੋਇਆ ਹੈਗਾ।
ਉਹ
ਤੇ ਜਿਸ ਕਿਸੇ ਨੇ ਖਰੀਦਣਾ ਹੋਵੇ, ਉਹ ਬਾਈ ਦਾ ਸੰਪਰਕ ਨੰਬਰ ਟਾਈਟਲ ਦੇ ਵਿੱਚ ਦਿੱਤਾ ਹੋਇਆ ਹੈਗਾ। ਤੇ ਬਾਕੀ ਸਾਈਡ ਗੇਅਰ ਦੇ ਵਿੱਚ ਆ ਜਾਂਦਾ ਇਹ ਵੀ ਟਰੈਕਟਰ ਹੈ। ਤੇ ਅੱਗੇ ਬਾਈ ਕੋਲ ਟਰੈਕਟਰ ਖੜਾ ਗਾ John Deere tractor ਚੁਰੰਜਾ ਜ਼ੀਰੋ ਪੰਜ। ਪਹਿਲਾਂ ਤਾਂ ਤੁਸੀਂ ਇਹ ਟਰੈਕਟਰ ਵੇਖੋ, ਕਿੰਨਾ ਘੈਂਟ ਲੁੱਕ ਦੇ ਵਿੱਚ ਬਣਿਆ ਹੋਇਆ ਹੈਗਾ। ਮੂਹਰਲੇ ਟਾਇਰ ਦੇਖ ਸਕਦੇ ਹੋ, ਮੂਹਰਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ ਜੀ?
ਅੱਸੀ ਪੈਸੇ ਜੀ, ਮਗਰ ਨੱਬੇ ਪੈਸੇ ਜੀ।
ਤੇ ਮਗਰਲੇ? ਮਗਰਲੇ ਮਿੱਤਰੋ ਨੱਬੇ ਪੈਸੇ ਟਰੈਕਟਰ ਆ। ਮਗਰਾਟ ਵਗੈਰਾ ਵੀ ਦੇਖ ਸਕਦੇ ਹੋ, ਬਹੁਤ ਵਧੀਆ ਤੇ ਨਵੇਂ ਮਗਰਾਟ ਨੇ। ਤੇ ਨਾਲ ਦਾ ਟਰੈਕਟਰ ਆ, ਸਾਰਾ ਕੁਝ ਆ ਲਿੰਕਾਂ ਵਗੈਰਾ ਨਾਲ ਮਿਲਣਗੇ ਸਾਰਾ ਕੁਝ ਮਿੱਤਰੋ ਨਾਲ ਦਾ ਟਰੈਕਟਰ ਦਾ।
ਸਾਰਾ ਕੁਝ ਨਾਲ ਹੈ ਜੀ।
ਤੇ ਇਹਦਾ ਗੱਲ ਕਰ ਲਈ ਜੀ ਮਾਡਲ ਦੀ ਆਪਾਂ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਇੰਜਨ ਗੇਅਰ ਪੱਖੋਂ ਓਕੇ ਆ।
ਹਾਂ ਜੀ।
ਮੂਹਰੇ ਮਿੱਤਰੋ ਤੁਸੀਂ ਵੇਖ ਸਕਦੇ ਹੋ, ਮੂਹਰੇ ਵੇਟ ਲੱਗਿਆ ਹੋਇਆ ਹੈਗਾ, ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਫਾਈਬਰ ਦੀ ਛਤਰੀ ਲੱਗੀ ਹੋਈ ਹੈਗੀ। ਤੇ ਆਪਾਂ ਜੀ ਗੱਲ ਕਰ ਲਈ ਇੰਜਨ ਗੇਅਰ ਪੱਖੋਂ ਫੁੱਲ ਤਸੱਲੀ ਦਾ ਟਰੈਕਟਰ। ਤੇ ਇਹਦੀ ਗੱਲ ਕਰ ਲਈ ਜੀ ਡਿਮਾਂਡ ਦੀ।
ਇਹਦੀ ਗਿਆਰਾਂ ਲੱਖ ਸੱਠ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਤੇ ਮੌਕੇ ਤੇ ਵਧੀਆ ਡਿਸਕਾਊਂਟ ਮਿਲੂਗਾ।
ਹਾਂ ਜੀ, ਹਾਂ, ਮਿਲ ਜੂ।
ਤੇ ਮਿੱਤਰੋ, ਜਿਸ ਕਿਸੇ ਨੇ ਖਰੀਦਣੇ ਹੋਣ ਇਹ ਤਿੰਨੇ ਟਰੈਕਟਰ, ਕੋਈ ਵੀ ਪਸੰਦ ਆਇਆ ਹੋਵੇ, John Deere tractor ਤੇ ਉਧਰ sonalika ਤੇ ਇੱਕ swraj tractor, ਇਹਨਾਂ ਤਿੰਨਾਂ ਵਿੱਚ ਕੋਈ ਵੀ ਪਸੰਦ ਹੋਵੇ, ਇਹ ਟਰੈਕਟਰਾਂ ਦੇ ਵਿੱਚ ਫੁੱਲ ਡਿਸਕਾਊਂਟ ਮਿਲੂਗਾ, ਵਧੀਆ ਮਾਨਤਾਨ ਮਿਲੂਗਾ। ਤੇ ਸੰਪਰਕ ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ, ਵੀਡੀਓ ਤੇ ਚੱਲੀ ਜਾਂਦਾ, ਉੱਥੋਂ ਬਾਈ ਨਾਲ ਸੰਪਰਕ ਕਰ ਲਿਓ। ਤੇ ਇਹਨਾਂ ਦਾ ਸ਼ੋਰੂਮ ਵੀ ਬਾਕੀ ਹੰਡਿਆਏ ਵਿਖੇ ਬਣਿਆ ਹੋਇਆ, ਜਿਸ ਕਿਸੇ ਨੇ ਇੱਥੇ ਆ ਕੇ ਟਰੈਕਟਰ ਖਰੀਦਣੇ ਹੋਣ, ਬਾਬਾ ਸੇਲ ਪਰਚੇਜ ਨਾਮ ਤੇ ਇਹਨਾਂ ਦਾ ਸ਼ੋਰੂਮ ਬਣਿਆ ਹੋਇਆ, ਉੱਥੋਂ ਵੀ ਖਰੀਦ ਸਕਦੇ ਹੋ। ਇਹਨਾਂ ਕੋਲ ਬਹੁਤ ਤਰ੍ਹਾਂ ਤਰ੍ਹਾਂ ਦੇ ਟਰੈਕਟਰ ਖੜੇ ਨੇ। ਬਾਕੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਟਰੈਕਟਰ ਦਿਖਾਈ ਵੀ ਜਾਂਦੇ ਹਾਂ, ਤੁਸੀਂ ਵੇਖ ਵੀ ਸਕਦੇ ਹੋਗੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਸ ਕਿਸੇ ਨੇ ਖਰੀਦਣਾ ਹੋਵੇ ਟਰੈਕਟਰ, ਉਹ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਤੇ ਫੁੱਲ ਡਿਸਕਾਊਂਟ ਵੀ ਮਿਲੂਗਾ। ਧੰਨਵਾਦ।